ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰੇ, ਖੁਸ਼ ਰਹੋ। ਲਓ ਜੀ, ਅੱਜ ਫੇਰ ਮੈਂ ਸੜਕ ਤੇ ਖੜਾ ਹਾਂ ਤੇ ਅੰਕਲ ਤਾਰੇ ਕੋਲੇ। ਇਹ ਬਹੁਤ ਮਸ਼ਹੂਰ ਬੰਦੇ ਆ ਜੀ, ਪੈਂਚਰ ਲਾਉਂਦੇ ਆ ਜੀ, ਪਰ ਪੈਂਚਰ ਕੱਚਾ ਨਹੀਂ ਲਾਉਂਦੇ, ਪੈਂਚਰ ਇਹ ਪੱਕਾ ਹੀ ਲਾਉਂਦੇ ਨੇ। ਨਾਲ ਖੜਾ ਬੈਠਾ ਜੀ ਮੇਰੇ ਬੂਟਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਉਂਦਾ ਜੀ ਸਾਰਿਆਂ ਨੂੰ। ਪਰਮਾਤਮਾ ਕਹਿੰਦਾ ਚੜ੍ਹਦੀ ਕਲਾ 'ਚ ਰੱਖੇ ਵੀਰੋ ਤੁਹਾਨੂੰ ਸਭ ਨੂੰ। ਅਸੀਂ ਬੈਠੇ ਜੀ, ਆਪਣਾ ਸ਼ੁਗਲ ਮੇਲਾ ਕਰ ਲਈਦਾ ਜੀ। ਅੱਜ ਮੰਡੀ ਲੱਗੀ ਹੋਈ ਹੈ ਜੀ ਫੇਰ ਸਾਡੇ ਪਿੰਡ। ਆ ਲਓ ਜੀ, ਅਸੀਂ ਬੈਠੇ ਆ ਜੀ ਅੱਜ
ਮੰਡੀ ਗੇੜਾ ਕੱਢਿਆ ਮੰਡੀ।
ਉਹ ਮੰਡੀ 'ਚ ਕੀ ਜਾਣਾ, ਅਸੀਂ ਬੂਟੇ ਨੂੰ ਦਿਖਾਉਣਾ। ਬੂਟਾ ਇਹ ਬੂਟਾ ਜੀ, ਬੂਟਾ ਇਹ ਬੂਟਾ ਇਧਰ ਅੰਕਲ ਤਾਰਾ। ਮੈਂ ਜੀ ਬੈਠਾ ਬੈਠਾ ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰਦੇ ਆ ਜੀ, ਬਲੌਗ ਵੀ ਬਣਾ ਲੈਂਦੇ ਆ। ਅੰਕਲ ਇੱਕ ਮੈਨੂੰ ਰਾਏ ਦੇਣ ਲੱਗਿਆ ਸੀਗਾ, ਪਰ ਮੇਰੇ ਨਾਲ ਥੋੜੀ ਜੀ ਸਮਝ ਨਹੀਂ ਆਈ, ਪੱਲੇ ਨਹੀਂ ਪਈ ਮੇਰੇ। ਮੈਂ ਕਿਹਾ ਮੇਰੇ ਸਮਝੋਂ ਬਾਹਰ ਆ। ਮੈਂ ਜੇ ਗੱਲ ਸਮਝ ਆਉਂਦੀ ਫਿਰ ਮੈਂ ਜ਼ਰੂਰ ਕਰਦਾ, ਠੀਕ ਹੈ ਨਾ, ਪਰ ਮੇਰੇ ਸਮਝੋਂ ਬਾਹਰ ਆ। ਕਿਉਂ ਜੀ, ਸਮਝ ਨਹੀਂ ਆਉਂਦੀ ਹੈਗੀ ਮੇਰੇ,
ਹੂੰ।
ਟਾਈਮ ਲੱਗੂ।
ਟਾਈਮ ਲੱਗੂਗਾ।
ਆਹੋ, ਕਾਹਦੀ ਗੱਲ ਕਰਦੇ ਸੀ?
ਆਹ ਦੇਖ ਲਾ ਲੈ ਵੀਰੋ, ਕਹਿੰਦੇ ਨਾ ਕਾਹਦੀ ਗੱਲ ਕਰਦੇ ਸੀ, ਦੱਸੋ ਹੁਣ ਤੁਸੀਂ ਗੱਲ ਕਰਦੇ ਸੀਗੇ, ਪਰ ਮੇਰੇ ਪੱਲੇ ਨਹੀਂ ਪਈ ਹੈਗੀ ਉਹ ਗੱਲ। ਇੱਧਰ ਬੂਟਾ ਦਾੜੀ ਨੂੰ ਖੁਰਚੀ ਜਾਂਦਾ।
ਢਾਈ ਤਿੰਨ ਲਈ ਕਹਿੰਦਾ ਕੋਠੀ ਆ।
ਅੱਛਾ ਅੱਛਾ।
ਡੀਲਰੀ ਡੀਲਰੀ ਕਰਨੀ ਆ ਡੀਲਰੀ।
ਕਹਿੰਦਾ ਨਾ ਜੀ ਮੈਂ ਡੀਲਰੀ ਕਰਨੀ ਆ ਜੀ, ਮੇਰੇ ਨਾਲ ਰਹਿ। ਮੈਂ ਚੱਲ ਤੇਰੇ ਨਾਲ ਰਹਿੰਦੇ ਆ, ਮੈਨੂੰ ਨਾਲ ਰੱਖ ਲਾ।
ਆਹੋ।
ਮੈਂ ਨਾਲ ਨਾਲ ਮੈਂ ਕਿਹਾ ਤੁਸੀਂ ਅੱਗੇ ਗੱਲ ਕਰੀ ਜਾਇਓ, ਮੈਂ ਤੁਹਾਡੇ ਨਾਲ ਨਾਲ ਰਹੂੰਗਾ, ਠੀਕ ਆ ਨਾ ਅੰਕਲ?
ਹੂੰ।
ਸੜਕ ਤੇ ਬੈਠੇ ਹੁੰਨੇ ਹੋ, ਤੁਹਾਡਾ ਇੱਕ ਕਿਸਮ ਦਾ ਦਫ਼ਤਰ ਹੀ ਆ ਇਹ।
ਦਫ਼ਤਰ ਹੀ ਆ, ਦਫ਼ਤਰ।
ਇਹ ਤਾਰੇ ਅੰਕਲ ਦਾ ਦਫ਼ਤਰ ਹੀ ਆ ਜੀ ਇੱਕ ਕਿਸਮ ਦਾ, ਇੱਥੇ ਪੈਂਚਰ ਲਾਉਂਦਾ ਜੀ ਇਹ।
ਹਾਂ।
ਮੈਂ ਕਿਹਾ ਨਾਲ ਕਹਿੰਦੇ ਡੀਲਰੀ ਦਾ ਕੰਮ ਕਰਨਾ ਮੈਂ, ਮੈਨੂੰ ਕਹਿੰਦੇ।
ਹੂੰ।
ਮੈਂ ਕਿਹਾ ਕਰੋ ਡੀਲਰੀ ਦਾ ਕੰਮ, ਮੈਂ ਕਿਹਾ ਮੈਨੂੰ ਨਾਲ ਰੱਖ ਲਓ। ਬੂਟਾ ਕਹਿੰਦਾ ਮੈਨੂੰ ਰੱਖ ਲਓ।
ਹਾਂ, ਸਹੀ ਗੱਲ ਆ।
ਹੈਂ ਉਹ ਬੂਟੇ ਰਹਿਣਾ।
ਭੂੰਦਰੀ ਪਿਆ ਗਿਆਰਾਂ ਕਿੱਲੇ, ਸੌਦਾ ਕਰੋ।
ਕਹਿੰਦਾ ਜੀ ਗਿਆਰਾਂ ਕਿੱਲੇ ਪਏ ਨੇ, ਸੌਦਾ ਕਰੋ। ਔਰ ਅੰਕਲ ਪਤਾ ਹੋਊਗਾ।
ਪਤਾ ਹੋਊਗਾ।
ਰੌਣਕ ਦੇਖ ਲਾ ਅੰਕਲ ਕਿੰਨੀ ਹੋ ਗਈ ਹੈ ਹੈਂ ਪਿੰਡ 'ਚ। ਸਾਡੇ ਜੀ ਰੌਣਕ ਹੋ ਗਈ ਜੀ। ਆ ਦੇਖੋ ਸਬਜ਼ੀ ਸੁਬਜ਼ੀ ਲੈਣ ਨੂੰ ਜੀ ਲੋਕ ਗੱਡੀਆਂ ਗੁੱਡੀਆਂ ਖੜਾ ਕੇ ਜੀ ਸਬਜ਼ੀਆਂ ਸੁਬਜ਼ੀਆਂ ਖਰੀਦ ਰਹੇ ਨੇ ਜੀ।
ਹੂੰ।
ਸਬਜ਼ੀ ਮੰਡੀ ਲੱਗੀ ਹੋਈ ਹੈ ਜੀ। ਤੇ ਮੈਂ ਇੱਥੇ ਤਾਂ ਜਾਂਦਾ ਨਹੀਂ ਹੈਗਾ ਜੀ, ਮੈਂ ਅੰਕਲ ਦੇ ਨਾਲ ਗੱਲਾਂ ਬਾਤਾਂ ਕਰ ਲਈਆਂ।
ਮਾਰਿਆ ਗੇੜਾ।
ਨਾ ਤੇ ਮੈਂ ਕਿਹੜਾ ਸਬਜ਼ੀ ਲੈਣੀ ਆ, ਮੈਂ ਕਿਹੜਾ ਸਬਜ਼ੀ ਲੈਣੀ ਆ।
ਤੂੰ ਵੀ ਮੇਲਾ ਹੀ ਪਿਆ ਵਾ।
ਹਾਂ,
ਮਾਰਿਆ
ਚਲੋ ਅੱਜ ਜੀ ਚੱਲਦੇ ਆ ਜੀ ਘਰੇ, ਥੋੜਾ ਜਿਹਾ ਕੰਮ ਆ ਜੀ, ਚੱਲਦੇ ਆ। ਲਓ ਜੀ, ਸਾਡੇ ਛੋਟੇ ਵਰਮੇ ਨੂੰ ਮਿਲੋ ਜੀ, ਛੋਟੇ ਵਰਮੇ ਨੂੰ। ਹਾਂਜੀ ਵਰਮਾ ਜੀ, ਕੀ ਹਾਲ ਚਾਲ ਆ?
ਹੈਲੋ ਕਰ ਲਓ ਫਿਰ ਤਾਏ ਨਾਲ।
ਵਰਮਾ ਜੀ ਕੀ ਹਾਲ ਚਾਲ ਆ?
ਠੀਕ ਆ।
ਠੀਕ ਆ।
ਬਾਏ ਕਰ ਦੇ।
ਲੈ ਹਜੇ ਮਿਲਿਆ ਹੁਣ ਵਾ ਤੇ ਬਾਏ ਪਹਿਲਾਂ ਹੀ ਸ਼ੁਰੂ ਕਰਤੀ, ਇਹ ਕੀ ਚੱਕਰ ਆ? ਇਹ ਸਾਡੇ ਚਾਚਾ ਜੀ ਆਪਣੇ ਪੋਤੇ ਨੂੰ ਘਮਾਉਂਦੇ ਨੇ ਜੀ।
ਕਰ ਲਾ ਫਿਰ ਗੱਲ। ਹੈਲੋ।
ਇਹਨਾਂ ਦਾ ਇਹੀ ਆ ਕੰਮ, ਸਾਰੀ ਦਿਹਾੜੀ ਇਹਦੇ ਬਸ ਇਹਦੇ ਇਹਦੇ ਮਗਰ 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 ਮਗਰ। ਇਹ ਟਿਕਣ ਹੀ ਨਹੀਂ ਦਿੰਦਾ ਪਤੰਦਰ, ਨਾ ਚਾਚੇ ਨੂੰ ਟਿਕਣ ਦੇਵੇ, ਨਾ ਚਾਚੀ ਨੂੰ ਟਿਕਣ ਦੇਵੇ, ਨਾ ਦਾਦੇ ਨੂੰ, ਨਾ ਦਾਦੀ ਨੂੰ। ਹੈਂ ਗੱਲ ਸੁਣ, ਬੋਲਦਾ ਹੀ ਨਹੀਂ ਕੁਛ, ਦੱਸ ਕੀ ਬਣੂ ਇਹ ਗੱਲ, ਤੂੰ ਟਿਕਣ ਹੀ ਨਹੀਂ ਦਿੰਦਾ।
ਦੱਸ ਦੇ ਦੱਸ ਦੇ।
ਹੈਂ ਇਹ ਜੀ ਚਾਚੇ ਦਾ ਪੋਤਾ ਸਾਰੀ ਦਿਹਾੜੀ ਬਸ ਚਲੋ ਚੱਲ ਚਲੋ ਚੱਲ।
ਫਿਰ ਹੁਣ ਇਹਦਾ ਕੰਮ ਹੀ ਇਹੀ ਹੋਣਾ। ਆ ਜਾ ਚੱਲੀਏ।
ਚਲੋ ਠੀਕ ਆ ਜੀ, ਚੰਗਾ ਹੁਣ ਚੀਜ਼ੀ ਲੈਣ ਚੱਲੇ ਆ।
ਹੋਰ ਖਾ
ਬਾਏ ਕਰ ਦੇ।
Bye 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 bye.
ਖਾ ਲੈਣ ਚੱਲਾਂ।
ਹਾਂਜੀ ਵੀਰੋ, ਮੈਂ ਬੈਠਾ ਗਰਾਊਂਡ ਦੇ ਵਿੱਚ ਆ ਗਿਆ ਤੇ ਚਾਚਾ ਜੀ ਨਾ ਇੱਕ ਗੱਲ ਸੁਣਾਉਣ ਲੱਗੇ ਆ, ਕਹਿੰਦੇ ਗਿਆਨ ਵਾਲੀ ਆ, ਪਰ ਉਹਦਾ ਮਤਲਬ ਪੁੱਠਾ ਥੋੜਾ ਜਿਹਾ। ਸੁਣਿਓ ਧਿਆਨ ਨਾਲ, ਸੁਣਾਇਓ।
ਹਾਂਜੀ, ਨਾਵੇ ਨਰਕ ਨੂੰ ਜਾਵੇ,
ਨਹਾਵੇ ਨਰਕ ਨੂੰ ਜਾਵੇ,
ਮੂੰਹ ਧੋਵੇ ਰੋਜੀ ਖੋਵੇ,
ਮੂੰਹ ਧੋਵੇ ਰੋਜੀ ਖੋਵੇ,
ਨਿਤ ਨਹਾਉਣ ਦਲਿੱਦਰੀ,
ਨਿਤ ਨਹਾਉਣ ਦਲਿੱਦਰੀ,
ਪੰਜ ਇਸ਼ਨਾਨੀ ਮਹਾ ਗਿਆਨੀ।
ਪੰਜ ਇਸ਼ਨਾਨੀ ਮਹਾਗਿਆਨੀ। ਦੋਸਤੋ ਇਹਦਾ ਮਤਲਬ ਦੱਸੋ ਕੀ ਆ, ਇਹਦਾ ਮਤਲਬ ਦੱਸਿਓ ਕੀ ਆ। ਚਾਚੇ ਨੇ ਤਾਂ ਕਹਾਵਤ ਪਾਤੀ, ਹੁਣ ਇਹਦਾ ਮਤਲਬ ਤੁਸੀਂ ਕੱਢਣਾ ਕੀ ਆ।
ਸੁਣ ਲਓ, ਕੱਢ ਲਓ।
ਮੈਨੂੰ ਤਾਂ ਸਮਝ ਆ ਗਈ ਆ, ਤੁਸੀਂ ਸਮਝਣਾ ਆ। ਹਾਂਜੀ ਵੀਰੋ, ਦੇਖੋ ਉੱਪਰਲਾ ਅਸਮਾਨ ਨੀਲਾ ਨੀਲਾ ਕਿੰਨਾ ਸੋਹਣਾ। ਨਾ ਨਾ ਭਾਈ, ਨਾ ਬਈ ਅਵਤਾਰ ਸਿਆਂ, ਕਿਹੜੀ ਗੱਲ ਕਰਤੀ ਭਰਾਵਾ ਤੂੰ, ਨਾ ਬਈ।
ਵੀਡੀਓ ਪੈਂਦੇ
ਆ ਸਾਡਾ ਬਾਈ ਆ ਗਿਆ ਅਵਤਾਰ ਸੇਖੋਂ, ਇਹਨੂੰ ਵੀ ਠੰਡ ਲੱਗਣ ਲੱਗ ਗਈ, ਇਹਨੂੰ ਠੰਡ ਲੱਗਦੀ ਆ, ਇਹਨੂੰ ਕਹਿੰਦਾ ਕਹਿੰਦਾ ਮੈਨੂੰ ਹਵਾ ਲੱਗਦੀ ਆ, ਤਾਂ ਕਰਕੇ ਇਹਨੇ ਟੋਪੀ ਟਾਪੀ ਲੈ ਲਈ ਜੀ।
ਠੰਡਾ 'ਚ ਹਵਾ ਚੱਲਦੀ ਹੈ ਯਾਰ। ਹੂੰ ਭਰਾਵਾ ਮਾਰ
ਇਹ ਜਦੋਂ ਟੱਕਰਦਾ ਆ ਬਸ ਇਹਨੂੰ, ਇਹ ਨਾ ਉਹੀ ਕੁੰਗੜਿਆ ਜਿਹਾ ਰਹਿੰਦਾ ਆ ਇਹ ਬਸ। ਇਹਨੇ ਟੋਪੀ ਲੈ ਲਈ ਇਹਨੇ ਬਸ,
ਟੋਪੀ ਪਾਉਣੀ ਹੈ ਨਾ ਕਿਸੇ ਤੇ,
ਟੋਪੀ ਦੇਖ ਲਓ ਜੀ, ਟੋਪੀ ਪਾਉਣੀ ਆ।
ਟੋਪੀ ਟੋਪੀ ਪਾਉਣੀ ਹੈ ਕਿਸੇ ਤੇ। ਓਏ
ਬਾਈ ਨਾ ਹੱਸਾ ਖੇਡਾ ਕਰਦੇ ਆ ਜੀ।
ਨਹੀਂ ਉਹ ਮੈਂ ਕਿਹੜਾ
ਇਹ ਆ ਜੀ ਅਵਤਾਰ ਸੇਖੋਂ।
ਸਾਫ ਕਰ ਥੋੜੀ ਗੱਲ ਕਰਦਾ
ਹੋਰ
ਬਸ
ਕਿੱਧਰ ਚੱਲੇ ਹੋ?
ਵਿਹਲੇ ਆਪਾਂ ਕੀ,
ਇਹ ਵਿਹਲੇ ਆ ਜੀ, ਕਹਿੰਦਾ ਟੋਪੀ ਪਾਉਣੀ ਆ, ਟੋਪੀ ਤਾਂ ਸਿਰ ਤੇ ਪਾਈ ਹੋਈ ਆ।
ਮੈਂ ਕਿਹਾ ਚੱਲ ਗੇੜਾ ਲਾ ਕੇ
ਆਪਣੇ ਹੀ ਆਪਣੇ ਰੱਖਿਆ ਹੋਇਆ ਸਿਰ ਤੇ ਮਫਲਰ ਜੀ, ਕੰਨਾਂ ਨੂੰ ਲੱਗਦੀ ਸੀ ਥੋੜੀ ਥੋੜੀ ਠੰਡ, ਇਸ ਕਰਕੇ ਮੈਂ ਲੈ ਲਿਆ ਮਫਲਰ।
ਗੇੜਾ ਲਾ ਕੇ
ਤੇ ਬਾਈ ਆ ਕੇ ਖੜ ਗਿਆ ਕੋਲੇ। ਮੈਂ ਕਿਹਾ ਯਾਰ ਮੈਂ ਕਰਦਾ ਕਿਸੇ ਦੀ ਵੇਟ, ਕਹਿੰਦਾ ਆਪਾਂ ਘੁੰਮਣ ਚੱਲਦੇ ਆਂ। ਮੈਂ ਕਿਹਾ ਭਾਈ ਮੈਂ ਘੁੰਮਣ ਨਹੀਂ ਜਾਣਾ, ਮੇਰੇ ਕੋਲ ਕਿਸੇ ਨੇ ਆਉਣਾ।
ਅਸੀਂ ਖੜੇ ਸੀਗੇ ਜੀ ਇੱਧਰ ਰੋਡ ਦੇ ਕੋਲ, ਬਾਈ ਆ ਕੇ ਖੜ ਗਿਆ। ਹੋਰ ਫਿਰ ਪੱਠੇ ਹੋ ਗਏ?
ਹਾਂ
ਬਰਸੀਮ ਨੂੰ ਵਾਢਾ ਲਾ ਲਿਆ?
ਹਾਂ, ਅੱਛਾ ਲਾ।
ਲਾ ਲਿਆ। ਹਾਂ, ਪਹਿਲਾਂ ਇਹਦੇ ਪੱਠੇ ਚੋਰੀ ਹੋ ਜਾਂਦੇ ਸੀਗੇ ਜੀ, ਹੁਣ ਕਹਿੰਦਾ ਮੈਂ ਆਪੇ ਵਾਢਾ ਲਾ ਲਿਆ।
ਹੁਣ ਵੀ ਇੱਥੇ ਵੜਦਾ ਮਾੜੇ ਮਾੜੇ, ਹੁਣ ਵੀ ਵੱਢ ਹੀ ਲੈਂਦਾ।
ਹੁਣ ਵੀ ਚੋਰੀ ਹੋ ਜਾਂਦੇ ਜੀ ਪੱਠੇ ਬਾਈ
ਕੈਮਰਾ ਲਾਉਣਾ ਯਾਰ ਉੱਥੇ ਇੱਕ ਨਾ।
ਖੇਤ
ਹਾਂ,
ਵਾਈਫਾਈ ਦੇ ਨਾਲ।
ਵਾਈਫਾਈ ਨਾਲ ਕੋਈ ਜੁਗਾੜ ਕਰਾਂਗੇ, ਵਾਈਫਾਈ ਲਾ ਦਾਂਗੇ ਉੱਥੇ ਆਪਣਾ ਵਾਈਫਾਈ ਹੈਗਾ।
ਲਓ ਜੀ, ਹੁਣ ਪੱਠਿਆਂ ਦੇ ਚੋਰੀ ਹੋਣ ਦੇ ਡਰ ਤੋਂ ਬਾਈ ਕਹਿੰਦਾ ਜੀ ਮੈਂ ਖੇਤ ਹੀ ਕੈਮਰਾ ਲਾ ਦੇਣਾ।
ਵਾਈਫਾਈ ਇੱਕ ਆਪਣੇ ਜੁਗਾੜ ਹੈਗਾ ਉੱਥੇ, ਵਾਈਫਾਈ ਵਾਲੇ ਲਾ ਦਾਂਗੇ।
ਵਾਈਫਾਈ ਦੇ ਨਾਲ ਲਾ ਦਿਓ।
ਚੁੰਡਾ ਲਾ ਦੇਣਾ ਨਾਲ ਚੁੰਡਾ
ਕੀ ਲਾਉਣਾ?
ਇੱਥੇ ਲੱਗ ਜਾਂਦਾ। ਇੱਥੋਂ ਜਿਵੇਂ ਸਰਕਲ ਲਿਜਾਣਾ ਹੋਵੇ ਨਾ ਵਾਈਫਾਈ, ਵੀ ਆਪਣੇ ਨੇੜੇ ਵਾਈਫਾਈ ਲੱਗਾ ਉਹ ਨਾ ਖਿੱਚ ਲੈਂਦਾ ਉਹ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਚੱਲ ਵਧੀਆ। ਬਾਕੀ ਤੈਨੂੰ ਜ਼ਿਆਦਾ ਪਤਾ ਇਹਦੇ ਬਾਰੇ, ਨੌਲੇਜ ਆ। ਬਾਈ ਕਹਿੰਦਾ ਮੈਂ ਖੇਤ ਲਾ ਦੇਣਾ ਕੈਮਰਾ, ਮੇਰੇ ਪੱਠੇ ਚੋਰੀ ਹੁੰਦੇ ਆ ਹਜੇ ਵੀ। ਮੈਂ ਚੱਲ ਭਾਈ ਲਾ ਦੇ, ਠੀਕ ਆ ਗੱਲ। ਬਾਈ ਐਵੇਂ ਹੀ ਦੋਸਤਾਂ ਮਿੱਤਰਾਂ ਨਾਲ ਜੀ ਸ਼ੁਗਲ ਮੇਲਾ ਕਰ ਲਈਦਾ ਜੀ। ਇਹ ਬਾਈ ਮੈਨੂੰ ਖਿਡਾਉਂਦਾ ਰਿਹਾ ਜੀ ਛੋਟੇ ਹੁੰਦੇ,
ਹਾਂ, ਇਹ ਹੁਣ ਮੈਨੂੰ ਖਿਲਾਉਂਦੇ, ਹੁਣ ਮੇਰੇ ਨਾਲ ਖੇਡਣ ਜਾਂਦਾ ਨਹੀਂ ਗਾ।
ਮੈਨੂੰ ਖਿਡਾਉਂਦਾ ਹੁੰਦਾ ਸੀਗਾ ਜੀ ਇਹ ਸਾਈਕਲੀ ਤੇ ਜੀ, ਮੈਨੂੰ ਖਿਡਾਉਂਦਾ ਹੁੰਦਾ ਸੀ।
ਹੁਣ ਮੇਰੇ ਨਾਲ ਖੇਡਣ ਜਾਂਦਾ ਨਹੀਂ ਇਹ।
ਠੀਕ ਹੈ ਜੀ।
ਕੱਲ ਤੇਰਾ ਮੁੰਡਾ ਪੁੱਛਦਾ ਸੀਗਾ ਮੇਰਾ ਪਾਪਾ, ਮੈਂ ਕਿਹਾ ਦੇਖ ਲੈ, ਮੈਂ ਉਦੋਂ ਸੱਤਵੀਂ ਸੀ ਜਦੋਂ ਮੈਂ ਤੇਰਾ ਪਾਪਾ ਜੰਮਿਆ ਸੀ।
ਹਾਂ,
ਚੌਥੀ ਸੱਤਵੀਂ ਮੈਂ ਪੰਜਵੀਂ ਸੀ।
ਓਲਡ ਠੀਕ ਹੈ ਠੀਕ ਹੈ ਜੀ, ਇਹ ਗੱਲ ਸੱਚੀ ਹੈ ਜੀ, ਬਾਈ ਖਿਡਾਉਂਦਾ ਰਿਹਾ ਆ ਛੋਟੇ ਹੁੰਦੇ ਨੂੰ। ਪਿਆਰ ਦੀ ਗੱਲ ਆ ਜੀ, ਹੁਣ ਵੀ ਮੇਰਾ ਤਾਂ ਆਪਣਾ ਉਵੇਂ ਹੀ ਪਿਆਰ ਆ ਜੀ ਭਾਈਆਂ ਵਾਲਾ। ਹੋਰ ਠੀਕ ਠਾਕ?
ਚਲੋ ਆ ਚੱਲੀਏ ਇੱਥੇ ਇੱਧਰ ਜਿਹੜਾ ਆ ਇੱਥੋਂ ਗੇੜਾ ਲਾ ਕੇ ਇੱਧਰ ਨੂੰ ਆਇਆ, ਮੈਂ ਵੀ ਆਇਆ ਘਰ ਘਰ ਨੂੰ।
ਉਹ ਯਾਰ ਵੇਟ ਕਰਦਾ ਯਾਰ ਮੈਂ। ਲੈ ਬਾਈ ਕਹਿੰਦਾ ਮੇਰੇ ਨਾਲ ਗੇੜਾ ਲਾ, ਦੱਸ। ਚੱਲ ਭਰਾਵਾ ਤੇਰੇ ਨਾਲ ਗੇੜਾ ਲਾ ਦਿੰਨੇ ਆ, ਦੱਸ ਕਿਤੇ ਤਿਲਕ ਨਾ ਜਾਈ ਹੁਣ। ਲਓ ਇਹ ਭੱਜਿਆ ਜਾਂਦਾ ਜੀ ਅੱਗੇ ਅੱਗੇ। ਮੈਂ ਚੱਲ ਤੇਰੇ ਨਾਲ ਗੇੜਾ ਲਾ ਲੈਂਦੇ ਆ ਭਾਈ, ਤੂੰ ਗੇੜਾ ਲਵਾ ਲਾ ਜਿਹੜਾ ਲਵਾਉਣਾ, ਲਾ ਲਾ। ਲਓ ਜੀ ਦੋਸਤੋ, ਮੈਂ ਆ ਗਿਆ ਜੀ ਘਰ ਵਾਪਸ। ਚਾਚਾ ਜੀ ਨੇ ਇੱਕ ਗੱਲ ਸੁਣਾਈ, ਕਹਿੰਦੇ ਪੰਜ ਇਸ਼ਨਾਨਾ ਮਹਾਗਿਆਨਾ। ਮੈਂ ਤਾਂ ਗਿਆ ਗੱਲ ਸਮਝ, ਤੇ ਤੁਸੀਂ ਦੋਸਤੋ ਇਹ ਗੱਲ ਦਾ ਮਤਲਬ ਜ਼ਰੂਰ ਦੱਸਣਾ ਵੀ ਕੀ ਆ। ਮੈਂ ਚਾਚਾ ਜੀ ਨਾਲ ਗੱਲਾਂ ਬਾਤਾਂ ਕਰਨ ਤੋਂ ਬਾਅਦ ਸਾਈਕਲ ਲੈ ਕੇ ਚਲਿਆ ਗਿਆ ਜਵਾਕਾਂ ਦਾ। ਮੈਂ ਚੱਲ ਅੱਜ ਸਾਈਕਲ ਚਲਾਉਂਦੇ ਆ। ਸਾਈਕਲ ਚਲਾਇਆ ਜੀ ਮੈਂ ਕਾਫੀ ਸਾਲਾਂ ਬਾਅਦ, ਤੇ ਬੱਸ ਹੋ ਗਈ ਸੱਚੀ।
ਕਾਫੀ ਟਾਈਮ ਬਾਅਦ ਜਦੋਂ ਆਪਾਂ ਕਿਸੇ ਚੀਜ਼ ਨੂੰ ਕੋਸ਼ਿਸ਼ ਕਰਦੇ ਹਾਂ ਅਤੇ ਥੋੜ੍ਹਾ ਥੋੜ੍ਹਾ ਤਾਂ ਫਿਰ ਤੁਹਾਨੂੰ ਔਖਾਈ ਲੱਗਦੀ ਹੈ ਨਾ। ਅਤੇ ਮੈਂ ਸਾਈਕਲ ਚਲਾਇਆ ਅਤੇ ਮੇਰੀਆਂ ਲੱਤਾਂ ਲੱਗ ਗਈਆਂ ਦੁਖਣ, ਲੱਤਾਂ ਖੱਲੀਆਂ ਪੈ ਗਈਆਂ ਲੱਤਾਂ 'ਚ, ਪਿੰਜਣੀਆਂ 'ਚ। ਅਤੇ ਵੈਸੇ ਸਕੂਲ ਟਾਈਮ ਸਾਈਕਲ ਚਲਾਉਂਦੇ ਹੁੰਦੇ ਸੀਗੇ ਜੀ, ਅਤੇ ਕਾਫੀ ਸਾਲਾਂ ਬਾਅਦ ਸਾਈਕਲ ਚਲਾਇਆ ਅੱਜ, ਅਤੇ ਜਾਣੀ ਔਖਾ ਬਹੁਤ ਹੋਇਆ ਸਰੀਰ। ਅਤੇ ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਜੀ ਸਾਈਕਲ ਚਲਾਇਆ ਕਰੀਏ। ਸੋ ਵੀਰੋ, ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ। I hope so ਤੁਹਾਨੂੰ ਵੀਡੀਓ ਪਸੰਦ ਆਊਗੀ ਜੀ। ਧੰਨਵਾਦ ਜੀ।